ਕਿਆ ਪਤਾ ਇਹਨਾਂ ਦਾ ਕਿਆ ਮਾਰੇ। ਉਹ ਨਿਆਣੇ ਪਾਸੇ।
ਕੀ ਸੇਫਟੀ ਹੈ ਇੱਥੇ ਕਿਸੇ ਦੀ?
ਢੱਕਣ ਦਾ ਹੀ ਢੱਕਣ ਹੈ। ਯਾਰ, ਉੱਪਰ ਪੁਲਿਸ ਹੁੰਦੀ ਹੈ।
ਦੋਸਤੋ, ਇੱਥੇ ਪੁਲਿਸ ਹੈ। ਇਹ
ਕਿਆ ਪਤਾ ਇਹਨਾਂ ਦਾ ਕਿਆ ਮਾਰੇ। ਉਹ ਨਿਆਣੇ ਪਾਸੇ।
ਕੀ ਸੇਫਟੀ ਹੈ ਇੱਥੇ ਕਿਸੇ ਦੀ?
ਢੱਕਣ ਦਾ ਹੀ ਢੱਕਣ ਹੈ। ਯਾਰ, ਉੱਪਰ ਪੁਲਿਸ ਹੁੰਦੀ ਹੈ। ਯਾਰ, ਪੁਲਿਸ ਨੂੰ ਬੁਲਾ ਲਓ। ਕਮਲ, ਉੱਪਰ ਪੁਲਿਸ ਨਹੀਂ।
ਵਾਈਪਰ ਤੋੜਤਾ।
112 ਨੂੰ ਕਾਲ ਕਰੀਏ।
ਇਹਨਾਂ ਦਾ ਪੇਸ਼ੈਂਟ ਰੈਫਰ ਕਰੋ, ਇਹਨਾਂ ਦਾ ਮਰੀਜ਼ ਰੈਫਰ ਕਰ ਦਿਓ, ਅੱਗੇ ਭੇਜ ਦਿਓ। ਇੱਥੇ ਨਾ ਰੱਖੋ। ਜਿਹੜੇ ਦਿਨ ਚ ਕੁਝ ਕਰਦੇ, ਰਾਤ ਨੂੰ ਪਤਾ ਨਹੀਂ। ਰਾਤ ਇਹਨੂੰ ਬਾਹਰ, ਬਾਹਰ, ਖਾਲੀ ਨੂੰ ਬਾਹਰ ਰੱਖੋ, ਅੰਦਰ ਬੱਚੇ ਨੂੰ ਇਹਨਾਂ ਨੂੰ ਅੰਦਰ ਲੜਨ ਲੱਗ ਜਾਣਗੇ, ਬਾਹਰ ਭੇਜੋ। ਅੰਦਰ ਸਾਡੀਆਂ ਆਪਰੇਸ਼ਨ ਬਾਹਰ ਭੇਜੋ। ਜੋ ਲੜਾਈ ਕਰਨੀ, ਜੋ ਮਰਜ਼ੀ ਕਰਨਾ, ਬਾਹਰ ਕਰੋ। ਹੋਰਾਂ ਦੇ ਬੱਚੇ ਪਏ ਨੇ ਅੰਦਰ। ਨਹੀਂ, ਹੋਰ ਮਰੀਜ਼ਾਂ ਦੇ ਬੱਚੇ ਪਏ ਨੇ ਅੰਦਰ, ਇਹ ਕੰਟਰੋਲ 'ਚ ਤਾਂ ਹੈ ਨਹੀਂ ਇਹ ਲੋਕ। ਇਹਨਾਂ ਨੂੰ ਬਾਹਰ ਭੇਜੋ, ਅੰਦਰ ਨੂੰ ਹੋਣਗੇ ਬੱਚੇ। ਸਾਡੀ ਕੀ ਸੇਫਟੀ ਹੈ ਇੱਥੇ?
ਦੋਸਤੋ, ਇੱਥੇ ਪੁਲਿਸ ਹੈ, ਇਹ
ਕਿਆ ਪਤਾ ਇਹਨਾਂ ਦਾ ਕਿਆ ਮਾਰੇ। ਉਹ ਨਿਆਣੇ ਪਾਸੇ। ਪੁਲਿਸ ਨੂੰ ਬੁਲਾਉਣਾ ਪੈਣਾ ਕਿਆ?
ਕੀ ਸੇਫਟੀ ਇੱਥੇ ਕਿਸੇ ਦੀ?
ਟੱਕਰ ਨਹੀਂ ਟੱਕਰ ਯਾਰ, ਉੱਪਰ ਪੁਲਿਸ।
ਉੱਥੇ ਤੇ ਉਹਨਾਂ ਇੱਕ ਥੱਪੜ ਮਾਰ
ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਰੋਪੜ ਦੇ ਜੱਚਾ ਬੱਚਾ ਹਸਪੀਟਲ ਦੇ ਵਾਰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ ਸਾਨੂੰ ਸੂਚਨਾ ਮਿਲੀ ਹੈ ਕਿ ਇੱਕ ਲੜਾਈ ਝਗੜਾ ਹੋਇਆ ਹਸਪੀਟਲ ਦੇ ਵਿੱਚ, ਤੇ ਪਤਾ ਕਰਨ ਵਾਸਤੇ ਅਸੀਂ ਪਹੁੰਚ ਚੁੱਕੇ ਹਾਂ। ਭਾਈ ਸਾਹਿਬ ਬੈਠੇ ਹਾਂ। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਪਿੰਡ ਸਲੇਮਪੁਰ ਖੁਰਦ, ਡਿਸਟ੍ਰਿਕਟ ਮੋਹਾਲੀ।
ਤੁਹਾਡੀ ਜਿਹੜੀ ਲੜਾਈ ਹੋਈ ਹੈ, ਕਿਹਦੇ ਨੇ ਕਰਿਆ ਤੁਹਾਡੇ ਤੇ ਹਮਲਾ ਆ ਕੇ?
ਸਾਡੇ ਤੇ ਹਮਲਾ ਮੁੰਡੇ ਦੇ ਸਾਲੇ ਨੇ ਆਣ ਕੇ। ਪਹਿਲਾਂ ਮੁੰਡੇ ਨੂੰ ਅੰਦਰ ਗਿਆ, ਮੁੰਡਾ ਬਹੂ ਦੇ ਕੋਲ ਤਾ, ਉੱਥੇ ਤੇ ਉਹਨਾਂ ਇੱਕ ਥੱਪੜ ਮਾਰ ਕੇ ਉਰਾ ਬਾਹਰ ਲਿਆਇਆ। ਬਾਹਰ ਲਿਆ ਕੇ ਜਦ ਉਹ ਮੁੰਡੇ ਦੇ ਥੱਪੜ ਮਾਰਨ ਲੱਗਿਆ, ਅਸੀਂ ਛਡਾਉਣ ਦੀ ਕੋਸ਼ਿਸ਼ ਕੀਤੀ। ਉਹਦੇ ਹਿਸਾਬ ਗੱਲ ਉਹਨਾਂ ਕੜਾ ਕੱਢਿਆ, ਉਹਦੇ ਕੋਲ ਕੜਾ ਮੋਟਾ ਪਾਇਆ ਵਾ, ਉਹਨਾਂ ਮੇਰੇ ਸਿਰ 'ਚ ਵੀ ਮਾਰੇ, ਬੌਕਰ ਵੀ ਮਾਰੇ, ਮੁੰਡੇ ਦੇ ਵੀ ਮਾਰੇ।
ਕੀ ਸੀ?
ਹੱਥ ਵਿੱਚ ਮੋਟਾ ਕੜਾ ਹੈ ਜੀ ਪਾਇਆ ਵਾ।
ਤੁਸੀਂ ਦੱਸਦੇ ਕੋਈ ਹਥਿਆਰ ਵੀ ਸੀ ਕੋਈ?
ਬੌਕਰ ਦਾ ਜੀ ਜਿਹੜਾ ਆਹ ਆਪਣਾ ਸਾਫ਼ ਕਰਨੇ ਵਾਲਾ ਜੀ। ਹਾਂਜੀ, ਉਹ ਉਹਨਾਂ ਮੇਰੇ ਸਿਰ 'ਚ ਮਾਰੇ, ਮੁੰਡੇ ਦੇ ਮਾਰੇ। ਹੁਣ ਸਾਨੂੰ ਜਾਣ ਲੱਗਾ ਧਮਕੀ ਦੇ ਗਿਆ ਵੀ ਤੁਹਾਨੂੰ ਬਾਹਰ ਨਿਕਲੋ, ਫਿਰ ਤੁਹਾਡੀਆਂ ਲੱਤਾਂ ਤੋੜੂੰਗਾ ਮੈਂ। ਸਾਨੂੰ ਡਰ ਹੈ ਜੀ, ਠੀਕ ਹੈ। ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਹਾਂ ਵੀ ਇਸ ਬੰਦੇ ਨੂੰ ਅਰੈਸਟ ਕੀਤਾ ਜਾਵੇ।
ਮੁੰਡਾ ਕਿੱਥੇ ਹੈ ਇਸ ਵੇਲੇ?
ਮੁੰਡਾ ਅੰਦਰ ਹੈ ਜੀ।
ਬੇਟਾ ਜਿਹੜਾ?
ਹਾਂਜੀ, ਹਾਂਜੀ।
ਅੰਦਰ ਹੈ ਤੁਹਾਡੇ ਸਰ, ਜਿਹੜੀ ਲੜਕੀ ਵੀ ਇਹ ਬਿਆਨ ਦੇ
ਲੜਕੀ ਨੂੰ ਅਸੀਂ ਦੱਸਿਆ ਨਹੀਂ ਹੈਗਾ ਵੀ ਇਹ
ਆਪਰੇਸ਼ਨ ਨਾਲ ਹੋਈ?
ਆਪਰੇਸ਼ਨ ਦਾ ਬੱਚਾ ਹੋਇਆ, ਇਸ ਕਰਕੇ ਅਸੀਂ ਅੰਦਰ ਦੱਸਿਆ ਨਹੀਂ ਹੈਗਾ।
ਵੀ ਤੁਸੀਂ ਦੇਖ ਹੀ ਲਿਆ, ਸੁਣੀ ਹੈ ਗੱਲਬਾਤ, ਪਰ ਲੇਕਿਨ ਕਿੰਨੀ ਵੱਡੀ ਮੂਰਖਤਾ ਦੀ ਗੱਲ ਜਿਹੜੀ ਹੈਗੀ ਹੈ, ਸਰਕਾਰੀ ਹਸਪਤਾਲ ਦੇ ਵਿੱਚ ਆ ਕੇ ਤੁਸੀਂ ਆਹ ਸਾਹਮਣੇ ਦਿਖਾਓ ਜਰਾ ਜਿਹੜੀਆਂ ਤਸਵੀਰਾਂ ਦੇ ਵਿੱਚ, ਜਿਵੇਂ ਕਿ ਲੋਕ ਇੱਥੇ ਬਹੁਤ ਸਾਰੇ ਹੋਣੇ ਆ ਜਿਸ ਟਾਈਮ ਲੜਾਈ ਝਗੜਾ ਹੋਇਆ ਹੋਊਗਾ। ਲੇਕਿਨ 5 ਸਾਲ ਬਾਅਦ ਬੱਚਾ ਹੁੰਦਾ ਹੈ, ਬੜੇ ਪਰਹੇਜ਼ ਰੱਖਿਆ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਬੱਚੇ ਬਹੁਤ ਮੁਸ਼ਕਲ ਨਾਲ ਮਿਲਦੇ ਆ। ਤੇ ਦੱਸਿਆ ਜਾ ਰਿਹਾ ਕਿ ਵਿਆਹ ਤੋਂ 5 ਸਾਲ ਬਾਅਦ ਬੱਚਾ ਹੋਣ ਤੋਂ ਬਾਅਦ ਸਾਲੇ ਵੱਲੋਂ, ਸਾਲੇ ਭਣੋਈਏ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ। ਤੇ ਹੁਣ ਪਤਾ ਕਰਦੇ ਹਾਂ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ। ਤੇ ਇਸ ਸਾਹਮਣੇ ਜਿਹੜਾ ਵਾਰਡ ਹੈ, ਜਿਹੜੇ ਆਪਾਂ ਗੱਲ ਕਰਦੇ ਹਾਂ, ਤੇ ਪੁਲਿਸ ਨੂੰ ਵੀ ਆਪਾਂ ਗੱਲ ਕਰਦੇ ਹਾਂ ਕਿ ਪੁਲਿਸ ਨੂੰ ਵੱਲੋਂ ਕੀ, ਤੁਸੀਂ ਵੀ ਸਾਰੇ ਇੱਥੇ ਸੀਗੇ ਮੌਕੇ ਤੇ, ਜਿਹੜੇ ਇਸ ਮੌਕੇ ਤੇ ਲੋਕ ਹੈਗੇ ਸੀ?
ਅੱਛਾ, ਇਹ ਸਾਰੇ ਲੋਕ ਮੌਕੇ ਤੇ ਸੀਗੇ ਜਦੋਂ ਲੜਾਈ ਹੋਈ ਹੈ। ਤੇ ਬਿਲਕੁਲ ਬੜੀ ਮਾੜੀ ਗੱਲ ਹੈ ਵੀ ਇਸ ਤਰ੍ਹਾਂ ਹਸਪਤਾਲ ਦੇ ਵਿੱਚ ਆ ਕੇ ਲੜਾਈ ਝਗੜਾ ਕਰਨਾ, ਇਹ ਕੋਈ ਚੰਗੀ ਗੱਲ ਨਹੀਂ ਹੈਗੀ ਤੇ ਇਸ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।
ਕਰਨੀ ਚਾਹੀਦੀ। ਇਹ ਬਾਹਰ ਨਿਕਲਣਗੇ, ਫਿਰ ਅਟੈਕ ਕਰੇਗਾ, ਇਹ ਖਤਰੇ 'ਚ ਨੇ, ਤਾਂ ਇਹ ਪੁਲਿਸ ਨੂੰ ਕਾਲ ਕਰਨ। ਇਹਨਾਂ ਦੀ ਵਜ੍ਹਾ ਕਰਕੇ ਅਗਰ ਕਿਸੇ ਹੋਰ ਮਰੀਜ਼ ਦਾ ਨੁਕਸਾਨ ਹੁੰਦਾ, ਦੇਖੋ ਅੱਜ ਦੇ ਸਿਜ਼ੇਰੀਅਨ ਨੇ ਜਿਹੜੇ ਪੇਸ਼ੈਂਟਸ ਪਏ ਆ।
ਨੁਕਸਾਨ ਹੋਣਾ। ਸਾਨੂੰ ਤਾਂ ਇਹ ਫੋਨ ਆਇਆ ਵੀ ਨਰਸਾਂ ਦੇ ਵੀ ਵੱਜਣ, ਸੱਟ ਵੱਟ ਲੱਗਣ ਲੱਗੀ ਸੀ।
ਇੱਥੇ ਸਾਰੇ ਜਿਹੜਾ ਇੱਥੇ ਸਾਡਾ ਵੇਟਿੰਗ ਏਰੀਆ, ਸਾਰੇ ਜਿਹੜੇ ਪੇਸ਼ੈਂਟਸ ਉਹਨਾਂ ਦੇ ਰਿਸ਼ਤੇਦਾਰ ਸਾਰੇ ਬਾਹਰ ਬੈਠੇ ਹੁੰਦੇ ਆ, ਮੋਸਟਲੀ ਬਾਹਰ ਹੀ ਹੁੰਦੇ ਕਿਉਂਕਿ ਲੇਡੀਜ਼ ਵਾਰਡ ਹੈ, ਬੰਦੇ ਸਾਰੇ ਬਾਹਰ ਹੀ ਬੈਠੇ ਹੁੰਦੇ ਆ।
ਹੂੰ
ਤਾਂ ਇਹ ਘੁੰਮ ਘੁੰਮ ਕੇ ਲੜੇ ਨੇ ਸਾਰੇ, ਕੁਰਸੀਆਂ ਇੱਕ ਸਾਈਡ ਤੇ ਚੱਕ ਕੇ ਮਾਰੀਆਂ ਇਹਨਾਂ ਨੇ, ਵਾਈਪਰ ਤੋੜਤਾ ਸਾਡਾ, ਸਵੀਪਰ ਪੋਚਾ ਲਾ ਰਿਹਾ ਸੀ।
ਹੂੰ ਅੱਛਾ।
ਇਹ ਨਹੀਂ ਅਸੀਂ ਕਹਿ ਸਕਦੇ ਕਿ ਉਹ ਇਕੱਲਾ ਲੜ ਰਿਹਾ ਸੀ, ਲੜਾਈ ਹਮੇਸ਼ਾ ਦੋ ਜਾਂ ਤਿੰਨ ਬੰਦਿਆਂ 'ਚ ਹੀ ਹੁੰਦੀ ਹੈ, ਇਹਨਾਂ ਵੱਲੋਂ ਵੀ ਰਿਸਪੌਂਸ ਜਾ ਰਿਹਾ ਸੀਗਾ।
ਨਹੀਂ, ਦੋਨਾਂ ਪਾਸੇ ਤੋਂ ਹੋ ਰਹੀ। ਹੂੰ
ਤਾਂ ਇਹਨਾਂ ਦਾ ਇਹ ਹਾਲ ਸੀ ਕਿ ਜਿੱਦਾਂ party A and party B, ਇਹਨਾਂ ਵਿੱਚੋਂ ਇੱਕ ਨੂੰ ਵੀ ਅਸੀਂ ਅੰਦਰ ਨਹੀਂ ਸੀ ਬਿਠਾ ਸਕਦੇ ਕਿਉਂਕਿ ਅੰਦਰ ਛੋਟੇ ਬੇਬੀਜ਼ ਨੇ ਜਿਹੜੇ ਅੱਜ ਡਿਲੀਵਰ ਹੋਏ ਆ, ਠੀਕ ਹੈ, ਮਦਰਸ ਪਈਆਂ ਨੇ, ਉਹ ਕਿਸੇ ਪਾਸੇ ਹਿਲਜੁਲ ਨਹੀਂ ਕਰ ਸਕਦੀਆਂ।
ਹੂੰ ਹੂੰ ਹੂੰ
ਇਹਨਾਂ ਦੀ ਵਜ੍ਹਾ ਨਾਲ ਜੇ ਕਿਸੇ ਹੋਰ ਮਰੀਜ਼ ਦਾ ਨੁਕਸਾਨ ਹੋ ਗਿਆ ਤਾਂ ਫਿਰ ਕੌਣ ਰਿਸਪੌਂਸੀਬਲ ਆ ਉਸ ਚੀਜ਼ ਲਈ?
ਕੀ ਮੰਗ ਕਰਦੇ ਹੋ ਤੁਸੀਂ ਵੀ ਸੇਫ ਨਹੀਂ ਤੁਸੀਂ ਹੈਗੇ ਇੱਥੇ?
ਬਿਲਕੁਲ ਸੇਫਟੀ ਨਹੀਂ ਹੈ ਸਰ ਸਾਡੀ ਤਾਂ।
ਹੂੰ
ਸਿਕਿਉਰਿਟੀ ਗਾਰਡ ਕਾਲ ਕਰਕੇ ਐਮਰਜੈਂਸੀ 'ਚ ਬੁਲਾਇਆ ਗਿਆ। ਇੱਕ ਸਿਕਿਉਰਿਟੀ ਗਾਰਡ ਹੁੰਦਾ, ਉਹ ਐਮਰਜੈਂਸੀ 'ਚ ਰਹੇਗਾ ਜਾਂ ਹੋਰ ਵਾਰਡਸ ਦੇਖੇਗਾ? ਜਦੋਂ ਤੱਕ ਸਿਕਿਉਰਿਟੀ ਗਾਰਡ ਆਉਂਦਾ, ਉਹਨੇ ਚੱਲ ਕੇ ਆਉਣਾ ਪੈਦਲ ਐਮਰਜੈਂਸੀ ਤੋਂ, ਉਦੋਂ ਤੱਕ ਤਾਂ ਬਹੁਤ ਕੁਝ ਹੋ ਜਾਂਦਾ।
ਕੁਛ ਹੋ ਸਕਦਾ।
ਹਾਂਜੀ।
ਬਿਲਕੁਲ, ਮੈਂ ਇੱਕ ਗੱਲ ਜ਼ਰੂਰ ਇੱਥੇ ਜ਼ਰੂਰ ਕਹਾਂਗਾ ਕਿ ਸਿਕਿਉਰਿਟੀ ਗਾਰਡ ਦਾ ਹਰ ਵਾਰਡ ਦੇ ਵਿੱਚ ਜਾਂ ਹੋਣਾ ਬਹੁਤ ਜ਼ਰੂਰੀ ਹੈਗਾ। ਜਿਵੇਂ ਕਿ ਇਹਨਾਂ ਦੱਸਿਆ ਕਿ ਸਿਕਿਉਰਿਟੀ ਗਾਰਡ ਜਿੰਨੀ ਦੇਰ ਨੂੰ ਆਉਣਾ ਸੀਗਾ, ਉਨੀ ਦੇਰ ਨੂੰ ਕੋਈ ਕੁਝ ਹੋ ਸਕਦਾ। ਬੱਚਿਆਂ ਦਾ ਵਾਰਡ ਹੈਗਾ, ਕਾਫੀ ਬੱਚੇ ਜਿਹੜੇ ਵਾਰਡ ਦੇ ਵਿੱਚ ਇਸ ਵੇਲੇ ਨਵੇਂ ਬੇਬੀ ਜਿਨ੍ਹਾਂ ਦਾ ਜਨਮ ਹੋਇਆ ਹੋਇਆ, ਪਰ ਲੇਕਿਨ ਬਹੁਤ ਵੱਡੀ ਗੱਲ ਹੈ। ਅਸੀਂ ਮੰਤਰੀ ਜਿਹੜੇ ਸਾਡੇ ਸਿਹਤ ਮੰਤਰੀ ਹੈ, ਉਹਨਾਂ ਨੂੰ ਵੀ ਆਪਾਂ ਗੁਜ਼ਾਰਿਸ਼ ਕਰਾਂਗੇ ਕਿ ਬਿਲਕੁਲ ਇਸ ਤਰ੍ਹਾਂ ਦੇ ਜਿਹੜੇ ਇੰਤਜ਼ਾਮ ਹੈ ਉਹ ਹੋਣੇ ਚਾਹੀਦੇ ਹੈ, ਕਿਉਂਕਿ ਹਸਪਤਾਲਾਂ ਦੇ ਵਿੱਚ ਜੇ ਸਾਡੀਆਂ ਨਰਸਾਂ, ਸਾਡੀਆਂ ਡਾਕਟਰ ਸਾਡੇ ਸੇਫ ਨਹੀਂ ਹੈਗੇ, ਫਿਰ ਅਸੀਂ ਕਿੱਥੋਂ ਸੇਫਟੀ ਮਹਿਸੂਸ ਕਰਾਂਗੇ? ਜਿਹੜਾ ਵੀ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਦਾ ਹਸਪੀਟਲ ਦੇ ਵਿੱਚ ਆ ਕੇ, ਉਸ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਗੱਲਬਾਤ ਕਰਾਂਗੇ ਪੁਲਿਸ ਦੇ ਨਾਲ। ਮੌਜੂਦ ਹਾਂ ਜਿੱਥੇ ਪੁਲਿਸ ਪਹੁੰਚ ਚੁੱਕੀ ਹੈ। ਸਾਡੇ ਲਛਮਣ ਸਿੰਘ ਜੀ, ਜਿਹੜੇ ਕਿ ASI Lachhman Singh ji ਮੌਕੇ ਤੇ ਪਹੁੰਚੇ। ਲਛਮਣ ਸਿੰਘ ਜੀ, ਤੁਸੀਂ ਮੌਕੇ ਤੇ ਪਹੁੰਚੇ ਹੈ, ਲੜਾਈ ਝਗੜੇ ਦੀ ਜਿਹੜੀ ਸੂਚਨਾ ਮਿਲੀ ਹੈ ਤੇ ਕਿਵੇਂ ਕਿਆ ਦੇਖਿਆ ਤੁਸੀਂ ਆ ਕੇ?
ਅੱਜ ਕੱਲ੍ਹ ਇਹ ਸੂਚਨਾ ਮੈਨੂੰ ਮਿਲੀ ਸੀ ਕਿ ਮੈਂ ਇੱਥੇ ਥਾਣਾ ਸਿਟੀ ਰੂਪਨਗਰ AS Lachhman ਦਾਸ ਬੋਲ ਰਿਹਾ ਤੇ ਥਾਣਾ ਇੱਕ ਸਾਡੇ ਕੋਲ ਪਹਿਲੇ ਸੂਚਨਾ ਇੱਕ ਹੋਰ ਆਈ ਹੋਈ ਸੀਗੀ। ਉਸ ਸੰਬੰਧ ਦੇ ਵਿੱਚ ਮੈਂ ਸਿਵਲ ਹਸਪਤਾਲ ਰੂਪਨਗਰ ਮੌਜੂਦ ਸੀ, ਤਾਂ ਇੱਥੇ ਹੀ ਮੈਨੂੰ ਇੱਕ ਹੋਰ ਸੂਚਨਾ ਪ੍ਰਾਪਤ ਹੋਈ ਹੈ ਕਿ ਇੱਕ ਬੱਚਾ ਜਿਹੜਾ ਹੈਗਾ ਵਾਰਡ ਹੈਗਾ, ਜਿਹਦੇ ਵਿੱਚ ਕੋਈ ਇੱਕ ਝਗੜਾ ਹੋਇਆ। ਉਸ ਝਗੜੇ ਦੇ ਸੰਬੰਧ ਦੇ ਵਿੱਚ ਇੱਥੇ ਮੈਂ ਆਇਆ। ਇੱਥੇ ਜਿਹੜੀ ਪੜਤਾਲ ਕਰਨ ਉਪਰੰਤ ਜੋ ਵੀ ਕਾਰਵਾਈ ਬਣਦੀ ਹੈਗੀ ਆ, ਉਹ ਅਮਲ 'ਚ ਲਿਆਂਦੀ ਜਾਂਦੀ ਹੈਗੀ ਆ, ਉਹ ਅਮਲ 'ਚ ਲਿਆਂਦੀ ਜਾਂਦੀ ਹੈ। ਗਾਹਾਂ ਫਿਰ ਦੇਖਦੇ ਹਾਂ ਜੋ ਵੀ ਸ਼ਿਕਾਇਤ ਇਹਨਾਂ ਦੀ ਹੈਗੀ, ਔਰਲ ਸ਼ਿਕਾਇਤ ਆ, ਫਿਲਹਾਲ ਲਿਖਤੀ ਸ਼ਿਕਾਇਤ ਆਉਂਦੀ ਹੈ, ਉਹਦੇ ਆਧਾਰ 'ਤੇ ਕਾਰਵਾਈ ਕਰਦੇ।
ਬਿਲਕੁਲ ਜੀ, ਬਿਲਕੁਲ ਜੀ। ASI Lachhman Singh ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਜਿਹੜਾ ਵੀ ਕੋਈ ਦੋਸ਼ੀ ਹੈ ਉਹਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਸਰਕਾਰੀ ਜਗ੍ਹਾ ਦੇ ਵਿੱਚ ਲੜਾਈ ਕਰਨ ਦੇ ਉਹਨਾਂ ਦੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਿਹੜੀ ਸਾਡੀ ਕੁੜੀ ਹੈ ਨਾ ਜੀ, ਉਹ ਇਹਨਾਂ ਨੇ ਸੁਬਾਹ 8 ਵਜੇ ਦੀ ਦਾਖਲ ਕਰਾਈ ਸੀ, ਠੀਕ ਹੈ ਜੀ। ਅਸੀਂ ਇਹਨਾਂ ਨੂੰ, ਮੇਰੀ ਫੈਮਿਲੀ ਨੇ ਇਹਨਾਂ ਨੂੰ 8-9 ਵਜੇ ਫੋਨ ਕਰਿਆ, ਉਦੋਂ ਇਹਨਾਂ ਨੇ ਚੱਕਿਆ ਨਹੀਂ। ਉਸ ਤੋਂ ਬਾਅਦ 10 ਵਜੇ ਫਿਰ, 9:30 ਵਜੇ ਫਿਰ ਫੋਨ ਕਰਿਆ ਮਾਤਾ ਨੇ ਵੀ ਸਾਡੀ ਕੁੜੀ ਕਿੱਥੇ ਆ, ਗੱਲ ਕਰਾ ਦਿਓ। ਜਿਹੜੀ ਮੇਰੀ ਇਹਦੀ ਕੁੜੀ ਦੀ ਸੱਸ, ਉਹਨੇ ਫੋਨ ਚੱਕਿਆ ਬਾਈ। ਉਹਨੇ ਫੋਨ ਚੱਕ ਕੇ ਕਹਿੰਦੀ ਮੈਂ ਬਾਹਰ ਆਈ ਹੋਈ ਆ, ਕੁੜੀ ਤੁਹਾਡੀ ਘਰੇ ਆ ਪਿੰਡੇ, ਠੀਕ ਹੈ ਜੀ। ਉਹਦੇ ਅੱਧੇ ਪੌਣੇ ਘੰਟੇ ਬਾਅਦ ਇਹਨਾਂ ਨੇ ਮੈਨੂੰ ਕਹਿੰਦੇ ਫੋਨ ਲਾਏ ਤੁਹਾਨੂੰ, ਮੈਨੂੰ ਇੱਕ ਵੀ ਕਾਲ ਨਹੀਂ ਆਈ ਵੀ ਤੁਹਾਡੇ ਕੋਲ ਬੱਚਾ ਹੋਇਆ ਦੱਸਣੇ ਨੂੰ, ਸਾਨੂੰ ਇੱਕ ਵੀ ਕਾਲ ਨਹੀਂ ਆਈ। ਮੇਰੀ ਵਾਈਫ ਹੈ ਜੀ, ਉੱਥੇ ਚੰਡੀਗੜ੍ਹ ਰਹਿੰਦੇ, ਉਹਨਾਂ ਨੂੰ ਫੋਨ ਕਰਿਆ ਇਹਨਾਂ ਨੇ। ਉਹਨੇ ਮੈਨੂੰ ਫੋਨ ਕਰਿਆ, ਕਹਿੰਦੀ ਵੀ ਕੁੜੀ ਕੋਲ ਮੁੰਡਾ ਹੋਇਆ। ਮੈਂ ਕਿਹਾ ਚੱਲ ਜਾ। ਤੇ ਜਿਹੜਾ ਸਾਡਾ ਜਵਾਈ ਹੈ, ਇਹਨੇ ਪੁੱਠੀਆਂ ਹੋ ਕੇ ਗਾਲਾਂ ਕੱਢੀਆਂ, ਗਲਤ ਗਾਲਾਂ ਕੱਢੀਆਂ। ਉਸ ਤੋਂ ਬਾਅਦ ਮੈਂ ਆਇਆ ਸੁਬਾਹ, ਮੈਂ ਦੇਖ ਕੇ ਆਪਣਾ ਮੁੜ ਗਿਆ ਸੀ ਵੀ ਲੜਾਈ ਨਾ ਹੋ ਜਾਵੇ, ਇਸ ਗੱਲ ਕਰਕੇ ਮੁੜ ਗਿਆ। ਸ਼ਾਮੀ ਆਇਆ, ਉਹਨੇ ਗਾਲਾਂ ਕੱਢੀਆਂ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਗਾਲਾਂ ਕਿਉਂ ਕੱਢਦਾ? ਤਾਂ ਕਹਿੰਦਾ ਮੈਂ ਐਵੇਂ ਉਹ ਕੱਢੂੰਗਾ ਗਾਲਾਂ। ਪੁੱਠਾ ਬੋਲਿਆ ਜੀ ਉਹ ਫਿਰ ਮੈਨੂੰ ਗਏ। ਫਿਰ ਮੈਂ ਮੇਰੇ ਗੱਲ ਹੱਥੋਂ ਪਾਈ ਹੋ ਗਈ। ਮੈਂ ਮਾਰਿਆ ਪੈ ਥੱਪੜ, ਮੈਂ ਵੀ ਮਾਰੇ ਆ, ਉਹਨਾਂ ਨੇ ਵੀ ਮਾਰੇ। ਉਹ ਦੋ, ਉਹ ਤਿੰਨ ਤੇ ਮੈਂ ਇਕੱਲਾ। ਮੇਰੇ ਵਾਲ ਪੱਟੇ ਗਏ, ਪੱਟੇ ਗਏ ਉੱਥੇ, ਪਰਨਾ ਲਾਇਆ ਇਹਨਾਂ ਨੇ ਮੇਰਾ। ਉਸ ਤੋਂ ਬਾਅਦ ਫਿਰ ਇਹ ਜਿਹੜੀ ਸਿਸਟਰ ਹੈ ਜੀ ਮੇਰੀ, ਮਾਮੇ ਦੀ ਕੁੜੀ ਆ, ਵਿਆਹੀ ਵੀ ਹੈ ਜੀ ਉਰੇ ਰੋਪੜ, ਉਹਨੇ ਫੋਨ ਕਰਕੇ ਕਿਹਾ ਹੋਣਾ ਵੀ ਤੇਰੇ ਪਾਸ ਬੱਚਾ ਹੋਇਆ, ਤੂੰ ਜਾ।
ਨਹੀਂ
ਉਹਦੇ ਬਾਅਦ ਇਹ ਸ਼ਾਮ ਨੂੰ ਡਿਊਟੀ ਤੋਂ ਬਾਅਦ ਉਰੇ ਆਇਆ ਜੀ। ਉਸ ਤੋਂ ਬਾਅਦ ਆ ਕੇ ਇਹਨੇ ਮੇਰੀ ਦੀਦੀ ਨੂੰ ਕਹਿੰਦਾ ਮੈਂ ਕੁੜੀ ਯਾਰ ਮੁੰਡਾ ਉਹਨਾਂ ਦੇ ਪਿੰਡੇ ਛੱਡਿਆ। ਐਵੇਂ ਦੀਆਂ ਗੱਲਾਂ ਕਰ।
ਨਹੀਂ, ਗੱਲ ਪਤਾ ਕੀ ਹੈ, ਤੁਸੀਂ ਤੁਹਾਡੇ ਬੱਚਾ ਹੋਇਆ, ਸਿਸਟਰ ਦੇ ਹੋਇਆ, ਖੁਸ਼ੀ ਦੀ ਗੱਲ ਸੀ,
ਤੇ
ਮਰਜ਼ੀ ਤਾਂ ਜੀ 5 ਸਾਲ ਬਾਅਦ ਬੱਚਾ ਸਾਨੂੰ ਦੇਖਣੇ ਨੂੰ ਮਿਲੇ।
ਖੁਸ਼ੀ ਦੀ ਗੱਲ ਸੀ, ਪਰ ਲੜਾਈ ਝਗੜਾ ਤੈਨੂੰ ਕਰਨਾ ਨਹੀਂ ਚਾਹੀਦਾ।
ਜੇ ਸਰ ਕੁੜੀ ਨੂੰ ਕੁਝ ਹੋ ਜਾਂਦਾ ਜੀ, ਫਿਰ ਵੀ ਤਾਂ ਸਾਨੂੰ ਦੱਸਦੇ ਨਾ ਫੋਨ ਕਰਕੇ ਵੀ ਤੁਹਾਡੀ ਕੁੜੀ ਨੂੰ ਕੁਝ ਹੋ ਗਿਆ ਜੀ।
ਨਹੀਂ ਨਹੀਂ, ਇਹ ਗੱਲ ਨਹੀਂ ਕਾਕਾ, ਇਹੋ ਜਿਹੇ ਦੇਖੋ ਇੱਕ
ਤੁਸੀਂ ਗਲਤ ਕਰਿਆ ਗੱਲ।
ਅਸੀਂ ਗੱਲ ਵਧਾਉਂਦੇ ਨਹੀਂ ਜੀ, ਇਹ ਗੱਲ ਵਧਾ ਰਹੇ ਹਾਂ
ਦੇਖੋ ਬੇਟਾ, ਮੇਰੀ ਗੱਲ ਸੁਣੋ, ਵਧਾਉਣ ਦੇ ਚਲੋ ਵਧਾਉਣ ਵਾਲੀ ਨਹੀਂ, ਵਧਾਉਣ ਵਾਲੀ ਗੱਲ ਜੇ ਨਹੀਂ ਸੀ ਪਤਾ ਲੱਗਿਆ ਜਾਂ ਕਿਸ ਤਰ੍ਹਾਂ ਵੀ ਸੀਗਾ, ਤੁਸੀਂ ਇੱਕ ਵਾਰ ਬੈਠ ਕੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਲਿਆ ਕੇ, ਚਲੋ ਹੁਣ ਦੁੱਖ ਦਾ ਟਾਈਮ ਤਾਂ ਦੇਖਣਾ ਚਾਹੀਦਾ। ਤੇਰੀ ਸਿਸਟਰ ਇਸ ਟਾਈਮ ਦੁੱਖ ਦੇ ਵਿੱਚ ਹੈ, ਕਿੰਨੀ ਗੱਲ ਇਹ ਸੋਚਣਾ ਤੇਰੀ
ਸਰ। ਉਹ ਤਾਂ ਉਹੀ ਤਾਂ ਮੈਂ ਮੰਨਦਾ ਜੀ, ਮੇਰਾ ਰੋਣਾ ਨਿਕਲ ਗਿਆ ਜੀ ਦੇਖ ਕੇ
ਵੱਡਾ ਆਪਰੇਸ਼ਨ ਹੋਇਆ ਕਹਿੰਦੇ।
ਕਾਕਾ, ਹੁਣ ਤੇਰੀ ਸਿਸਟਰ ਕਿੰਨੀ ਦੁੱਖ ਦੇ ਵਿੱਚ ਹੈ, ਉਹ ਦੁੱਖ ਜਿਹੜਾ ਉਹਦੇ ਪਰ ਕੋਈ ਸਦਮਾ ਲੱਗ ਜਾਵੇ ਤੇਰੀ ਇਸ ਹਰਕਤ ਦੇ ਨਾਲ, ਤਾਂ ਉਹ ਕਿੰਨਾ ਉਹ ਕਿਹਨੂੰ ਨੁਕਸਾਨ ਹੋਏਗਾ, ਉਹਦਾ ਕੌਣ ਹਰਜਾਨਾ ਭਰੇਗਾ?
ਅੰਦਰ। ਉਹ ਤਾਂ ਮੈਂ ਮੰਨਦਾ ਜੀ, ਉਹ ਤਾਂ ਗਲਤੀ ਮੰਨਦਾ ਜੀ ਮੈਂ ਆਪਣੀ, ਪਰ ਇਹ ਜਿਹੜਾ
ਇਹ ਗਲਤੀ ਇਹਨਾਂ ਤੇ ਨਹੀਂ, ਇਹ ਆਪਾਂ ਨੂੰ ਦੇਖ ਬੇਟਾ, ਇਸ ਚੀਜ਼ ਦੇ ਵਿੱਚ ਸੋਚ ਕੇ ਚੱਲਣਾ ਚਾਹੀਦਾ, ਇਹ ਗਲਤ ਕੀਤਾ ਠੀਕ ਹੈ।
ਕੀਤਾ ਸਰ ਮੈਂ ਗਲਤ, ਚਲੋ ਮੈਂ ਮੰਨਦਾ ਜੀ, ਜਿਹੜਾ ਉਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਮੇਰੀ ਮਾਤਾ ਨੂੰ, ਉਹ ਗਲਤ ਹੈ ਕਿ ਨਹੀਂ ਹੈ ਜੀ?
ਫਿਰ ਤੇ ਫਿਰ ਉਹ ਦੇਖ ਬੇਟਾ, ਦੇਖ ਤੂੰ ਉਸ ਆਪਣੇ ਸਹੀ ਤਰੀਕੇ ਨਾਲ ਆਵੇ ਤਾਂ ਅਗਲਾ ਬੰਦਾ ਕਹਿੰਦਾ ਗੱਲ ਕਰਦਾ, ਤੂੰ ਸਮਾਂ ਲੱਡੂਆਂ
ਹਾਂਜੀ
ਬਸ ਕਹਿੰਦੇ ਡੱਬਾ ਲੈ ਕੇ ਆ, ਤੂੰ ਮਿੱਠਾ ਮੂੰਹ ਕਰਾ
ਦਾ ਡੱਬਾ ਲੈ ਕੇ ਆਂਦਾ,
ਸਰ, ਮੈਂ ਬਰਫੀ ਦਾ ਡੱਬਾ ਦੇ ਕੇ ਗਿਆ ਸੁਬਾਹ,
ਕੇ ਆ,
ਤੂੰ ਨਹੀਂ ਉਹ ਉਦੋਂ ਲੈ ਕੇ ਆਂਦਾ, ਤੂੰ ਉਹਨਾਂ ਦਾ ਮੂੰਹ ਮਿੱਠਾ ਕਰਾਂਦਾ, ਆਪ ਦਾ ਮੂੰਹ
ਤੇ ਲੜਾਈ ਕਰਨ ਦੀ ਕੀ ਲੋੜ ਹੈ ਫਿਰ?
ਜਵਾਈ ਗੈਲ ਸੀ, ਉਹਨੇ ਗਾਲਾਂ ਕੱਢੀਆਂ ਜੀ ਮਾਤਾ ਨੂੰ ਫੋਨ ਤੇ।
ਮਿੱਠਾ ਕਰਾਂਦਾ। ਤੂੰ ਇਹ ਨਵਾਂ ਹੰਗਾਮਾ ਇੱਥੇ ਹਸਪੀਟਲ ਸਰਕਾਰੀ ਬਿਲਡਿੰਗ ਦੇ
ਇਹ ਲੜਾਈ ਤੀ ਕੋਈ ਬਹਿ ਕੇ
ਸਾਨੂੰ
ਵਿੱਚ
ਹੱਲ ਕਰਦੇ ਮਸਲਾ, ਕੋਈ
ਇਨਫੋਰਮੇਸ਼ਨ ਪਹੁੰਚੀ
ਨਵਾਂ ਹੰਗਾਮਾ ਖੜਾ
ਬਹਿ ਕੇ
ਕਿ ਅਸੀਂ ਚੰਡੀਗੜ੍ਹ
ਕਰਤਾ, ਚੰਗੀ ਗੱਲ ਨਹੀਂ।
ਹੱਲ ਕਰਦੇ।
ਜਾ ਕੇ ਅਸੀਂ ਉੱਥੋਂ ਭੱਜ ਕੇ ਆਏ ਆ ਵੀ ਆਹ ਇੰਨਾ ਕੁ ਵੱਡਾ ਲੜਾਈ ਹੋ ਗਈ।
ਉਹ ਸਰ ਐਡੀ ਲੜਾਈ ਤਾਂ ਹੈ ਨਹੀਂ ਜਿੱਡੀ ਇਹਨਾਂ ਨੇ ਬਣਾਤੀ।
ਹੋਈ ਤਾਂ ਫਿਰ
ਸਰਕਾਰੀ ਜਗ੍ਹਾ ਤੂੰ ਲੜਾਈ ਕਰੀਏ ਤਾਂ ਤੇਰੇ ਤੇ ਉਹ ਤਾਂ ਹੈ ਹੀ ਹੈ ਨਾ,
ਤੇ
ਉਹ ਤਾਂ ਮਸਲਾ ਹੁੰਦਾ ਹੀ ਹੈ ਸਰਕਾਰੀ ਦਾ।
ਕਾਰਵਾਈ ਤਾਂ ਤੇਰੇ ਤੇ ਹੋਣੀ ਹੈ।
ਚਲੋ ਕੋਈ ਨਹੀਂ, ਜਿਹੜੀ ਮਾੜੀ ਮੋਟੀ ਸਜ਼ਾ ਹੋਈ, ਡੰਡੇ ਮਾਰਨੇ ਚਾਰ ਮਾਰਨੇ ਜੀ, ਐ ਤਾਂ ਕੋਈ ਗੱਲ ਨਹੀਂ, ਪਰ
ਡੰਡੇ ਦੀ ਸਜ਼ਾ ਨਹੀਂ।
ਦੇਖ ਅਸੀਂ ਡੰਡੇ ਮਾਰਨ ਵਾਲੇ।
ਬਈ ਸੇਵਾ।
ਉਹਨਾਂ ਨੂੰ ਵੀ ਗੈਲ ਲਿਆਓ।
ਮੈਂ ਪਹਿਲਾਂ ਤੋਂ ਇਹ ਸਾਨੂੰ ਜਵਾਬ ਉਹਦੇ ਇੱਕ ਮਿੰਟ ਸ਼ਾਟ ਲੈ ਕੇ ਫਿਰ।